ਮਿੱਤਰੋ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਤਾਂ ਕਰੀਏ ਹਿਸਾਬ ਕਿਤਾਬ ਅੱਜ ਆਪਾਂ ਠੇਕੇ ਵਾਲੀ ਪੈਲੀ ਦਾ ਵੀ ਆਪਾਂ ਨੂੰ ਕਿੰਨਾ ਕੁ ਕੁਝ ਬਚ ਗਿਆ। ਸੱਤਰ ਹਜ਼ਾਰ ਰੁਪਏ ਨਾਲ ਇੱਕ ਕਿੱਲਾ ਠੇਕੇ ਤੇ ਪੈਲੀ ਲਈ ਸੀ, ਪੈਂਤੀ ਹਜ਼ਾਰ ਰੁਪਏ ਤਾਂ ਉਹਦੀ ਕਿਸ਼ਤ ਬਣ ਗਈ। ਵੈਸੇ ਤਾਂ ਇਸ ਵਾਰ ਠੇਕੇ ਵਧੇ ਆ, ਅੱਸੀ, ਪਚਾਸੀ, ਨੱਬੇ ਹਜ਼ਾਰ ਨੂੰ ਵੀ ਗਏ ਆ, ਪਰੰਤੂ ਆਪਾਂ ਸੱਤਰ ਹਜ਼ਾਰ ਮੰਨ ਕੇ ਚੱਲਾਂਗੇ ਕਿ ਆਪਾਂ ਨੂੰ ਕਿੰਨਾ ਕੁਝ ਬਚ ਗਿਆ। ਹੁਣ ਬੀਜ ਤੇ ਪਨੀਰੀ ਤੇ ਖਰਚਾ ਆ ਗਿਆ ਛੇ ਸੌ ਰੁਪਈਆ। ਵੈਸੇ ਮੈਂ ਘੱਟ ਤੋਂ ਘੱਟ ਖਰਚਾ ਲਾ ਕੇ ਚੱਲੂੰਗਾ। ਜੇਕਰ ਆਪਣੇ ਕੋਲ ਹਾਈਬ੍ਰਿਡ ਝੋਨਾ ਹੁੰਦਾ ਤਾਂ ਚਾਰ ਪੰਜ ਸੌ ਰੁਪਈਆ ਤਾਂ ਆਪਣਾ ਇਕੱਲਾ ਬੀਜ ਤੇ ਖਰਚਾ ਆ ਜਾਣਾ। ਜੇਕਰ ਆਪਣੇ ਕੋਲੇ ਹੋਰ ਕੋਈ ਫੇਮਸ ਵੈਰਾਈਟੀ ਹੁੰਦੀ, ਜਿਵੇਂ ਕਿ ਹੁਣ ਚੌਂਤੀ ਸੌ ਰੁਪਈਆ ਦੀ ਥੈਲੀ ਵਿਕੀ ਜਾਂਦੀ ਆ, ਫਿਰ ਤਾਂ ਪੁੱਛੋ ਹੀ ਨਾ ਕਿੰਨਾ ਖਰਚਾ ਆਉਣਾ ਸੀਗਾ। ਤਾਂ ਝੋਨੇ ਦਾ ਬੀਜ ਤੇ ਫਿਰ ਪਨੀਰੀ ਤਿਆਰ ਕੀਤੀ ਆਪਾਂ, ਛੇ ਸੌ ਰੁਪਈਆ ਖਰਚਾ ਇਸ ਤੇ ਆ ਗਿਆ। ਫਿਰ ਆਪਾਂ ਲੇਜ਼ਰ ਕਰਾਹਾ ਜਿਹੜਾ ਲਵਾਉਂਦੇ ਆ, ਜਿਹਨੂੰ ਕੰਪਿਊਟਰ ਕਰਾਹਾ ਕਹਿ ਦਿੰਦੇ, ਨੌ ਸੌ ਰੁਪਈਆ ਖਰਚਾ ਮੈਂ ਪ੍ਰਤੀ ਏਕੜ ਇਸ ਦਾ ਲਾਇਆ। ਫਿਰ ਆਪਾਂ ਜ਼ਮੀਨ ਦੀ ਵਹਾਈ ਕੀਤੀ, ਹਜ਼ਾਰ ਰੁਪਏ ਦਾ ਡੀਜ਼ਲ ਇਸ ਤੇ ਖਰਚ ਹੋ ਗਿਆ। ਕੱਦੂ ਤੇ ਵੀ ਹਜ਼ਾਰ ਰੁਪਏ ਦਾ ਡੀਜ਼ਲ ਮੱਚ ਹੀ ਜਾਂਦਾ, ਕੱਦੂ ਦਾ ਖਰਚਾ ਹੀ ਵਿੱਚ ਹੀ ਜੋੜਤਾ, ਹਜ਼ਾਰ ਰੁਪਏ ਇਸ ਤੇ ਖਰਚਾ ਆ ਗਿਆ। ਜੇਕਰ ਆਪਾਂ ਕਿਰਾਏ ਤੇ ਕਰਾਉਣੇ ਆ ਫਿਰ ਇਸ ਤੋਂ ਹੀ ਵੱਧ ਆਊਗਾ। ਫਿਰ ਝੋਨੇ ਦੀ ਲਵਾਈ ਮੈਂ ਚਾਰ ਕੁ ਹਜ਼ਾਰ ਰੁਪਈਆ ਲਵਾਈ ਆ, ਚੱਲੀ ਸੀ, ਇੰਨਾ ਕੁ ਲਾਇਆ। ਵੈਸੇ ਤਾਂ ਪੰਤਾਲੀ ਸੌ ਰੁਪਈਆ ਵੀ ਚੱਲੀ ਹੈ, ਪਰ ਮੈਂ ਚਾਰ ਕੁ ਹਜ਼ਾਰ ਰੁਪਈਆ ਹੀ ਲਾਇਆ ਗਾ ਝੋਨੇ ਦੀ ਲਵਾਈ। ਕੱਖਾਂ ਵਾਲੀ ਦਵਾਈ 'ਤੇ ਖਰਚਾ ਆ ਗਿਆ ਫਿਰ ਆਪਣਾ ਛੇ ਸੌ ਰੁਪਈਆ, ਕਿਉਂਕਿ ਸਾਰੇ ਕਿਸਾਨ ਵੀਰ ਹੀ ਕਰਦੇ ਹੈਗੇ। ਫਿਰ ਪੱਚੀ ਕਿਲੋ ਪੋਟਾਸ਼ ਪਾਈ ਆਪਾਂ, ਨੌ ਸੌ ਰੁਪਈਆ ਖਰਚਾ ਇਸ 'ਤੇ ਆ ਗਿਆ। ਯੂਰੀਆ ਦੇ ਐਵਰੇਜ ਲਾ ਕੇ ਚੱਲਿਆ ਕਿ ਠੇਕੇ ਵਾਲੀਆਂ ਪੈਲੀਆਂ ਦੇ ਵਿੱਚ ਵੈਸੇ ਤਾਂ ਪੰਜ ਪੰਜ ਛੇ ਛੇ ਗੱਟੇ ਵੀ ਪਾ ਦਿੰਦੇ ਆ, ਤਾਂ ਫਿਰ ਮੈਂ ਐਵਰੇਜ ਕੱਢੀ ਕਿ ਚਾਰ ਗੱਟਿਆਂ ਤੋਂ ਘੱਟ ਤਾਂ ਕੋਈ ਕਿਸਾਨ ਵੀਰ ਪਾਉਂਦੇ ਹੀ ਨਹੀਂਗਾ। ਤਾਂ ਚਾਰ ਗੱਟੇ ਯੂਰੀਆ ਦਾ ਇੱਕ ਹਜ਼ਾਰ ਅੱਸੀ ਰੁਪਏ ਖਰਚਾ ਆ ਗਿਆ। ਫਿਰ ਆਪਾਂ ਡੀ ਏ ਪੀ ਪਾ ਦਿੰਦੇ ਹਾਂ ਪੱਚੀ ਕਿਲੋ, ਠੇਕੇ ਵਾਲੀਆਂ ਪੈਲੀਆਂ ਦੇ ਵਿੱਚ ਤਾਂ ਪਾਉਣੀ ਆ, ਪੱਕੇ ਹੀ ਪਾਉਣੀ ਆ। ਪੱਚੀ ਕਿਲੋ you D A P, ਇਹਦਾ ਖਰਚਾ ਆ ਗਿਆ ਛੇ ਸੌ ਪਝੱਤਰ ਰੁਪਏ ਪ੍ਰਤੀ ਏਕੜ। ਫਿਰ ਆਪਣੇ ਕੀੜੀ ਵੀ ਪੈ ਜਾਂਦੀ ਆ, ਕੁਛ ਬਿਮਾਰੀਆਂ ਪੈ ਜਾਂਦੀਆਂ, ਜਾਂ ਝੋਨਾ ਕਾਲਾ ਸ਼ਾਹ ਨਹੀਂ ਹੁੰਦਾ, ਛੇ ਸੌ ਰੁਪਈਆ ਕਲੋਰੋ ਕਰਾਟੇ ਦਾ ਲਾਇਆ। ਫਿਰ ਇਸ ਤੋਂ ਬਾਅਦ ਪਦਾਨ ਫਟੇਰਾ ਵਗੈਰਾ ਤਾਂ ਆਪਣਾ ਝੋਨਾ ਚੱਲਦਾ ਹੀ ਨਹੀਂ। ਕਈ ਕਿਸਾਨ ਵੀਰ ਤਾਂ ਫਟੇਰਾ ਤਾਂ ਪਾਉਂਦੇ ਆ, ਯਾਰ ਇਹਨਾਂ ਨਾਲ ਆਪਣਾ ਝੋਨਾ ਫਟਾਰਾ ਬਾਹਲਾ ਕਰਦਾ, ਤਾਂ ਹਜ਼ਾਰ ਰੁਪਈਆ ਖਰਚਾ ਇਸ ਦਾ ਵੀ ਲਾਇਆ, ਕਿਉਂਕਿ ਠੇਕੇ ਵਾਲੀਆਂ ਪੈਲੀਆਂ ਦੇ ਵਿੱਚ ਇਹ ਸਮਾਨ ਪੈਂਦਾ। ਫਿਰ ਆਪਾਂ ਕਈ ਵਾਰ ਆਪਣੀ ਠੇਕੇ ਵਾਲੀ ਜ਼ਮੀਨ ਮਾੜੀ ਹੁੰਦੀ ਹੈ ਜਾਂ ਝੋਨਾ ਨਹੀਂ ਚੱਲਦਾ ਹੁੰਦਾ, ਕਿਉਂ ਕੁਛ ਹੁੰਦਾ ਤਾਂ ਹੈ ਨਹੀਂ ਠੇਕੇ ਵਾਲੀ ਜ਼ਮੀਨ ਦੇ ਵਿੱਚ। ਫਿਰ ਆਪਾਂ ਕੋਈ ਤੱਤ ਵਗੈਰਾ, ਐਸਿਡ ਵਗੈਰਾ ਵੀ ਕਰਦੇ ਹਾਂ ਜਾਂ ਜ਼ਮੀਨ ਦੇ ਵਿੱਚ ਪਾਉਂਦੇ ਹਾਂ ਯੂਰੀਆ 'ਚ ਮਿਲਾ ਮਿਲਾ ਕੇ, ਫਿਰ ਛੇ ਸੌ ਰੁਪਈਆ ਖਰਚਾ ਇਸ ਦਾ ਵੀ ਲਾਇਆ। ਫਿਰ ਇਸ ਤੋਂ ਅੱਗੇ ਜਿੰਕ ਬਗੈਰ ਤਾਂ ਆਪਣਾ ਝੋਨਾ ਚੱਲਦਾ ਹੀ ਨਹੀਂਗਾ, ਇਸ ਕਰਕੇ ਦਸ ਕਿਲੋ ਤੇਤੀ ਪਰਸੈਂਟ ਵਾਲੀ ਜਿੰਕ ਹਰ ਕਿਸਾਨ ਵੀਰ ਪਾਉਂਦਾ, ਤਾਂ ਗਿਆਰਾਂ ਸੌ ਰੁਪਈਆ ਕਿੱਲੇ ਦਾ ਖਰਚਾ ਇਸ ਦਾ ਲਾਇਆ। ਫਿਰ ਫੰਗੀਸਾਈਡ ਵਗੈਰਾ ਤਾਂ ਆਪਣਾ ਝੋਨਾ ਹੁੰਦਾ ਹੀ ਨਹੀਂਗਾ। ਕਈ ਕਿਸਾਨ ਵੀਰ ਤਾਂ ਦੋ ਦੋ ਵਾਰ ਯੂਰੀਆ 'ਚ ਮਿਲਾ ਕੇ ਫੰਗੀਸਾਈਡ ਪਾਉਂਦੇ ਆ, ਤੇ ਜਿਹੜਾ ਸਪਰੇਹਾਂ ਕਰਦੇ ਆ ਉਹ ਵੱਖ। ਆਪਾਂ ਸਾਰਾ ਕੁਝ ਹੀ ਮਿਲਾ ਕੇ ਸਤਾਰਾਂ ਸੌ ਰੁਪਈਆ ਇਸ ਦਾ ਖਰਚਾ ਲਾਇਆ। ਆਪਾਂ ਯੂਰੀਆ ਵਿੱਚ ਵੀ ਫੰਗੀਸਾਈਡ ਪਾਇਆ ਤੇ ਉੱਪਰ ਜਿਹੜਾ ਸਪਰੇਹਾਂ ਕਰਦੇ ਆ ਉਹਦਾ ਸਤਾਰਾਂ ਸੌ ਰੁਪਈਆ ਖਰਚਾ ਮੈਂ ਫੰਗੀਸਾਈਡ ਦਾ ਵਿੱਚ ਹੀ ਐਡ ਕਰਤਾ। ਫਿਰ ਗੋਭ ਦੀ ਸੁੰਡੀ ਤਾਂ ਆਪਣੇ ਝੋਨੇ ਨੂੰ ਪੈਂਦੀ ਹੋਈ ਪੈਂਦੀ ਆ। ਆਪਾਂ ਗੋਭ ਦੀ ਸੁੰਡੀ ਨੂੰ ਮਾਰਨ ਦੇ ਲਈ, ਕੰਟਰੋਲ ਕਰਨ ਦੇ ਲਈ ਜੋ ਸਪਰੇਹਾਂ ਕਰਦੇ ਆ, ਪੰਜ ਸੌ ਰੁਪਈਆ ਖਰਚਾ ਇਸ ਦਾ ਲਾਇਆ। ਵੈਸੇ ਪੰਜ ਸੌ ਰੁਪਈਆ ਕਿੱਲਾ ਇਕੱਲੀ ਕੋਰਾਜਨ ਪੈ ਜਾਂਦੀ ਹੈ, ਪਰੰਤੂ ਫਿਰ ਵੀ ਮੈਂ ਸਾਰਾ ਖਰਚਾ ਹੀ ਪੰਜ ਸੌ ਰੁਪਈਆ ਲਾਇਆ।
ਅੱਗੇ ਗੱਲ ਕਰਦੇ ਹਾਂ ਤੇਲੇ ਵਾਲੀ ਸਪਰੇਅ ਦੀ, ਤਾਂ ਦੋ ਕੁ ਹਜ਼ਾਰ ਰੁਪਇਆ ਖਰਚਾ ਇਸ ਦਾ ਲਾਇਆ, ਕਿਉਂਕਿ ਇਹ ਸਪਰੇਹਾਂ ਮਹਿੰਗੀਆਂ ਆਉਂਦੀਆਂ। ਹੁਣ ਝੋਨੇ ਦੀ ਵਢਾਈ ਸੋਲਾਂ ਸੌ ਰੁਪਇਆ ਚੱਲੀ ਹੈ ਤੇ ਕਰਚਿਆਂ ਦੀ ਵਢਾਈ ਛੇ ਸੌ ਰੁਪਇਆ। ਹੁਣ ਕੁੱਲ ਖਰਚਾ ਜੋੜ ਗਏ ਜੇਕਰ ਝੋਨੇ ਦੇ ਉੱਪਰ ਕਿੰਨਾ ਹੋ ਗਿਆ? ਆਪਣੇ ਕਿਸਾਨ ਵੀਰ ਕਹਿੰਦੇ ਨਾ ਦਸ ਬਾਰਾਂ ਹਜ਼ਾਰ ਰੁਪਇਆ ਖਰਚਾ ਆਉਂਦਾ, ਤਾਂ ਤੁਹਾਡੀਆਂ ਅੱਖਾਂ ਖੁੱਲ੍ਹ ਜਾਣਗੀਆਂ। ਇਹਦੇ ਵਿੱਚ ਕੋਈ ਵੀ ਫਾਲਤੂ ਖਰਚਾ ਨਹੀਂ ਲਾਇਆ ਤੇ ਕੋਈ ਵਧਾ ਚੜ੍ਹਾ ਕੇ ਖਰਚਾ ਨਹੀਂ ਲਾਇਆ, ਸਗੋਂ ਖਰਚੇ ਬਚਾਇਆ, ਤੁਹਾਡੇ ਐਨ ਪੀ ਕੇ ਦਾ ਖਰਚਾ ਬਚਾਇਆ। ਜਿਹੜੇ ਆਪਾਂ ਕਿਰਾਏ 'ਤੇ ਜਾਂ ਦਿਹਾੜੀਆਂ ਵਿੱਚ ਲਾਉਂਦੇ ਹਾਂ ਜਾਂ ਰੇਹਾਂ ਸਪਰੇਹਾਂ ਕਰਾਉਂਦੇ ਹਾਂ, ਉਹਨਾਂ ਦਾ ਖਰਚਾ ਬਿਲਕੁਲ ਵੀ ਨਹੀਂ ਲਾਇਆ। ਜਿਹੜੀ ਆਪਣੀ ਮੋਟਰ ਵਗੈਰਾ ਸਰ ਜਾਂਦੀ ਹੈ, ਤਾਰਾਂ ਵਗੈਰਾ ਚੋਰੀ ਹੋ ਜਾਂਦੀਆਂ, ਉਹਨਾਂ ਦਾ ਖਰਚਾ ਬਿਲਕੁਲ ਵੀ ਨਹੀਂ ਲਾਇਆ। ਫਿਰ ਆਪਣੇ ਝੋਨੇ ਦੀ ਲਵਾਈ, ਛਨਾਈ, ਭਰਾਈ, ਇਸ ਦਾ ਖਰਚਾ ਬਿਲਕੁਲ ਵੀ ਨਹੀਂ ਲਾਇਆ। ਹੁਣ ਇਹਦਾ ਖਰਚਾ ਕਿੰਨਾ ਆ ਗਿਆ ਆਪਣਾ ਕੁੱਲ ਝੋਨੇ ਦੇ ਉੱਪਰ? ਵੀਹ ਹਜ਼ਾਰ ਚਾਰ ਸੌ ਪਚਵੰਜਾ ਰੁਪਈਏ। ਤਾਂ ਹੁਣ ਪੈਂਤੀ ਹਜ਼ਾਰ ਰੁਪਈਆ ਕਿਸ਼ਤ ਸੀਗੀ ਅਤੇ ਦੋ ਰੁਪਈਏ ਤੋਂ ਵੀ ਘੱਟ ਵਿਆਜ 'ਤੇ, ਬਹੁਤ ਘੱਟ ਵਿਆਜ ਲਾਇਆ ਮੈਂ, ਤਿੰਨ ਕੁ ਹਜ਼ਾਰ ਰੁਪਈਆ ਬਣ ਗਿਆ। ਅਠੱਤੀ ਹਜ਼ਾਰ ਰੁਪਈਆ ਸਿੱਧਾ ਆਪਾਂ ਪੈਲੀ ਦਾ ਪਹਿਲੀ ਕਿਸ਼ਤ ਦੇਤੀ ਅਤੇ ਆਪਾਂ ਨੂੰ ਝੋਨੇ ਦੇ ਰੁਪਈਏ ਕਿੰਨੇ ਵੱਟੇ ਗਏ? ਮੈਂ ਤੀਹ ਕੁਆਂਟਲ ਜਾਣੀ ਕਿ ਪਝੱਤਰ ਮਣ ਕਿੱਲੇ ਦਾ ਝੋਨਾ ਲਾਇਆ। ਐਵਰੇਜ ਹੀ ਕੱਢੀ ਆ ਵੀ ਇੰਨੀ ਕੁ ਐਵਰੇਜ ਆਪਣੇ ਕਿਸਾਨ ਵੀਰਾਂ ਨੂੰ ਪੈਂਦੀ ਆ, ਉਹ ਵੀ ਵੱਧ ਤੋਂ ਵੱਧ। ਹੁਣ ਤੀਹ ਕੁਇੰਟਲ ਝੋਨਾ ਕਿੰਨੇ ਦਾ ਬਣ ਗਿਆ? ਬਾਈ ਸੌ ਤਿੰਨ ਰੁਪਈਆਂ ਨੂੰ ਗੁਣਾ ਕਰਕੇ ਇਹ ਛਿਆਹਠ ਹਜ਼ਾਰ ਨੱਬੇ ਰੁਪਈਆਂ ਦਾ ਬਣ ਗਿਆ। ਹੁਣ ਗੱਲ ਕਰਦੇ ਹਾਂ ਆਪਾਂ ਕਣਕ ਬਾਰੇ ਕਿ ਕਣਕ ਅਸਲ ਦੇ ਵਿੱਚ ਤਾਂ ਆਪਾਂ ਨੂੰ ਕਣਕ ਹੀ ਬਚਾਉਂਦੀ ਹੈ, ਆਪਾਂ ਨੂੰ ਕਣਕ ਦੇ ਵਿੱਚੋਂ ਕਿੰਨਾ ਕੁਝ ਬਚ ਗਿਆ। ਇਸ ਵਾਰ ਝਾੜ ਚੰਗਾ ਸੀ, ਤਾਂ ਕਰਕੇ ਮੈਂ ਸੱਠ ਮਣ ਜਾਣੀ ਕਿ ਚੌਵੀ ਕੁਇੰਟਲ ਪ੍ਰਤੀ ਕਿੱਲਾ ਕਣਕ ਲਾਊਂਗਾ। ਵੈਸੇ ਹਰ ਇੱਕ ਕਿਸਾਨ ਦੇ ਇੰਨਾ ਦੜਾ ਨਹੀਂ ਪਿਆ, ਪਰੰਤੂ ਮੈਂ ਤੁਹਾਨੂੰ ਅੱਜ ਖੁਸ਼ੀ ਕਰੂੰਗਾ, ਫੁੱਲ ਝਾੜ ਲਾ ਕੇ ਦਿਖਾਊਂਗਾ ਕਿ ਤੁਹਾਨੂੰ ਕਿੰਨਾ ਕੁ ਕੁਝ ਬਚ ਗਿਆ। ਕਣਕ ਦੇ ਬੀਜ 'ਤੇ ਖਰਚਾ ਪੰਦਰਾਂ ਸੌ ਰੁਪਈਆ ਆਇਆ। ਜੇਕਰ ਆਪਾਂ ਘਰੋਂ ਵੀ ਕਣਕ ਬੀਜਦੇ ਹਾਂ, ਉਹ ਕਿਹੜਾ ਆਪਾਂ ਫਰੀ 'ਚ ਬੀਜਦੇ ਹਾਂ, ਉਹਦਾ ਵੀ ਖਰਚਾ ਵਿੱਚ ਐਡ ਕਰ ਲਓ। ਜੇਕਰ ਆਪਾਂ ਅੱਸੀ ਰੁਪਈਏ ਕਿੱਲੋ ਕਣਕ ਬੀਜੀ ਆ ਜਾਂ ਪੰਜਾਹ ਰੁਪਈਏ ਕਿੱਲੋ ਲੈ ਕੇ ਬੀਜੀ ਆ, ਤਾਂ ਉਹਦਾ ਖਰਚਾ ਤੁਸੀਂ ਆਪ ਜੋੜ ਲੈਣਾ। ਵੈਸੇ ਮੈਂ ਇੱਕ ਐਵਰੇਜ ਹੀ ਕੱਢੀ ਆ ਕਿ ਕਣਕ ਦੇ ਬੀਜ 'ਤੇ ਪ੍ਰਤੀ ਕਿੱਲੋ ਚਾਲੀ ਕਿੱਲੋ 'ਤੇ ਪੰਦਰਾਂ ਸੌ ਰੁਪਈਆ ਖਰਚਾ ਆ ਜਾਂਦਾ। ਫਿਰ ਖੇਤ ਦੀ ਤਿਆਰੀ ਬਿਜਾਈ 'ਤੇ ਖਰਚਾ ਆਪਣਾ ਦੋ ਹਜ਼ਾਰ ਰੁਪਈਆ ਆ ਗਿਆ। ਫਿਰ ਆਪਾਂ ਡੀ ਏ ਪੀ ਪਾਉਂਦੇ ਹਾਂ, ਪੰਜਾਹ ਕਿੱਲੋ ਤੋਂ ਘੱਟ ਤਾਂ ਡੀ ਏ ਪੀ ਪਾਉਂਦਾ ਹੀ ਨਹੀਂ, ਅਤੇ ਕਈ ਕਿਸਾਨ ਵੀਰਾਂ ਨੇ ਸੱਤਰ, ਪਝੱਤਰ, ਅੱਸੀ ਕਿੱਲੋ ਵੀ ਡੀ ਏ ਪੀ ਇਸ ਵਾਰ ਪਾਈ ਆ, ਡੇਢ ਗੁਣਾ ਜ਼ਿਆਦਾ। ਅਤੇ ਕਈ ਕਿਸਾਨ ਵੀਰ ਪੰਜਾਹ ਕਿੱਲੋ ਹੁਣ ਪਾਉਂਦੇ ਆ ਅਤੇ ਪੱਚੀ ਤੀਹ ਕਿੱਲੋ ਕੋਰ ਦੇ ਉੱਪਰ ਛਿੱਟਾ ਦੇ ਦਿੰਦੇ ਆ ਡੀ ਏ ਪੀ ਦਾ। ਪਰੰਤੂ ਮੈਂ ਤੁਹਾਡੇ ਨਾਲ ਧੱਕਾ ਬਿਲਕੁਲ ਵੀ ਨਹੀਂ ਕਰਦਾ, ਆਪਾਂ ਘੱਟ ਤੋਂ ਘੱਟ ਖਰਚਾ ਲਾ ਕੇ ਚੱਲਣਾ। ਮੈਂ ਤੁਹਾਨੂੰ ਡੀ ਏ ਪੀ ਪੰਜਾਹ ਕਿੱਲੋ ਲਾਊਂਗਾ ਕਿ ਇੱਕ ਗੱਟਾ ਡੀ ਏ ਪੀ ਦਾ ਆਪਾਂ ਕਣਕ ਦੇ ਵਿੱਚ ਪਾਇਆ, ਹੋਰ ਕੁਝ ਨਹੀਂ ਪਾਇਆ, ਤਾਂ ਸਾਢੇ ਕੁ ਤੇਰ੍ਹਾਂ ਸੌ ਰੁਪਇਆ ਖਰਚਾ ਇਸ 'ਤੇ ਆ ਗਿਆ। ਯੂਰੀਆ ਦੀ ਗੱਲ ਕਰੀਏ ਤਾਂ ਮੈਂ ਐਵਰੇਜ ਹੀ ਕੱਢੀ ਹੈ, ਠੇਕੇ ਵਾਲੀ ਜ਼ਮੀਨਾਂ ਦੇ ਵਿੱਚ ਆਪਾਂ ਵੱਧ ਹੀ ਯੂਰੀਆ ਪਾਉਂਦੇ ਹਾਂ, ਫਿਰ ਵੀ ਮੈਂ ਚਾਰ ਗੱਟੇ ਮੰਨ ਕੇ ਚੱਲਦਾ, ਇੱਕ ਹਜ਼ਾਰ ਅੱਸੀ ਰੁਪਈਏ ਯੂਰੀਆ 'ਤੇ ਖਰਚਾ ਆ ਗਿਆ। ਹੁਣ ਗੁੱਲੀ ਡੰਡਾ ਬਾਥੂ, ਯਾਨੀ ਕਿ ਗੁੱਲੀ ਡੰਡਾ ਤੇ ਚੌੜੇ ਪੱਤੇ ਵਾਲੇ ਨਦੀਨ ਨੂੰ ਕੰਟਰੋਲ ਕਰਨ ਲਈ ਹਜ਼ਾਰ ਰੁਪਇਆ ਖਰਚਾ ਆ ਗਿਆ। ਜੇਕਰ ਤੁਸੀਂ ਕਣਕ ਦੀ ਬਿਜਾਈ ਸਮੇਂ ਸਪਰੇਹਾਂ ਕੀਤੀਆਂ, ਫਿਰ ਉਹ ਤਾਂ ਇਸ ਤੋਂ ਵੀ ਜ਼ਿਆਦਾ ਮਹਿੰਗੀਆਂ, ਪਰੰਤੂ ਮੈਂ ਇੱਕ ਐਵਰੇਜ ਹੀ ਕੱਢੀ ਹੈ ਕਿ ਹਜ਼ਾਰ ਕੁ ਰੁਪਇਆ ਖਰਚਾ ਆਈ ਜਾਂਦਾ ਗਾ। ਫਿਰ ਉਸ ਤੋਂ ਬਾਅਦ ਆਪਾਂ ਕਣਕ ਦੇ ਵਿੱਚ ਸਲਫਰ ਵੀ ਪਾਉਂਦੇ ਹਾਂ, ਜ਼ਮੀਨ ਆਪਣੀ ਭਾਰੀਆਂ ਹੁੰਦੀਆਂ, ਡਾਕਰ ਹੁੰਦੀਆਂ, ਤਿੰਨ ਸੌ ਰੁਪਇਆ ਖਰਚਾ ਇਸ 'ਤੇ ਲੈ। ਫਿਰ ਕਈ ਵਾਰ ਆਪਣੀ ਕਣਕ ਪੀਲੀ ਪੈ ਜਾਂਦੀ ਹੈ, ਦੱਬ ਜਾਂਦੀ ਹੈ, ਜਾਂ ਕਈ ਕਿਸਾਨ ਵੀਰਾਂ ਨੂੰ ਆਦਤ ਹੁੰਦੀ ਹੈ ਕਿ ਯਾਰ ਆਪਾਂ ਆਪਣੀ ਕਣਕ ਵਧੀਆ ਕਰਨੀ ਹੈ, ਤੱਤਾਂ ਵਾਲੀ ਸਪਰੇਹਾਂ ਕਰਨੀ, ਜਿਵੇਂ ਮੈਗਨੀਜ਼ ਕਲੀ ਦਾ ਪਾਣੀ।
ਪੰਜ ਸੌ ਰੁਪਈਆ ਖਰਚਾ ਇਸ ਦਾ ਲਾਇਆ। ਜੇਕਰ ਤੁਸੀਂ ਨਹੀਂ ਕਰਦੇ ਤਾਂ ਇਹ ਕੱਟ ਵੀ ਸਕਦੇ ਹੋ, ਕਿਉਂਕਿ ਪੰਜ ਸੌ ਰੁਪਈਏ ਨਾਲ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਪੈਣ ਵਾਲਾ। ਫਿਰ ਆਪਾਂ ਗੋਭ ਤੇ ਫੰਗੀਸਾਈਡ ਵੀ ਕਰਦੇ ਆ। ਫੰਗੀਸਾਈਡ ਵੀ ਆਪਣੇ ਕਿਸਾਨ ਵੀਰ ਮਹਿੰਗਾ ਕਰਦੇ ਆ, ਵਧੀਆ ਕਰਦੇ ਆ, ਕਹਿੰਦੇ ਸਭ ਤੋਂ ਵਧੀਆ ਹੋਵੇ, ਇੱਕੋ ਸਪਰੇਅ ਤਾਂ ਆਪਾਂ ਕਰਨੀ ਹੁੰਦੀ ਆ। ਅੱਠ ਨੌ ਸੌ ਰੁਪਈਆ ਖਰਚਾ ਆ ਜਾਂਦਾ, ਪਰੰਤੂ ਮੈਂ ਤੁਹਾਡੇ ਨਾਲ ਧੱਕਾ ਨਹੀਂ ਕਰੂੰਗਾ, ਮੈਂ ਪੰਜ ਸੌ ਰੁਪਈਆ ਲਾ ਕੇ ਚੱਲਦਾ। ਫਿਰ ਕਈ ਕਿਸਾਨ ਵੀਰ ਐਨ ਪੀ ਕੇ ਕਰਦੇ ਆ, ਪਰੰਤੂ ਮੈਂ ਉਹ ਛੱਡਤਾ, ਉਹ ਬਾਅਦ ਦੇ ਵਿੱਚ ਗੱਲ ਕਰਾਂਗੇ। ਮੈਂ ਉਹਦਾ ਖਰਚਾ ਬਿਲਕੁਲ ਵੀ ਨਹੀਂ ਲਾਉਂਦਾ। ਤੇਲੇ ਤੇ ਸੁੰਡੀ ਵਾਲੀ ਸਪਰੇਅ ਤੇ ਪੰਜ ਸੌ ਰੁਪਈਆ ਖਰਚਾ ਲਾਇਆ। ਫਿਰ ਕਣਕ ਦੀ ਜਿਹੜੀ ਵਢਾਈ ਆ, ਪੰਦਰਾਂ ਸੌ ਰੁਪਈਆ ਖਰਚਾ ਇਸ ਦਾ ਲਾਇਆ। ਹੁਣ ਗੱਲ ਕਰਦੇ ਹਾਂ ਤੂੜੀ ਬਾਰੇ। ਜੇਕਰ ਕਣਕ ਤਗੜੀ ਸੀ, ਵੈਸੇ ਇਸ ਵਾਰ ਕਣਕਾਂ ਤਾਂ ਬਹੁਤ ਵਧੀਆ ਸੀਗੀਆਂ, ਸੱਠ ਮਣ ਝਾੜ ਦਿੱਤਾ, ਤਾਂ ਤਿੰਨ ਕੁ ਟਰਾਲੀਆਂ ਤੂੜੀ ਦੀਆਂ ਬਣੀਆਂ ਹੀ ਹੋਣਗੀਆਂ, ਤਾਂ ਤੇਰਾਂ ਸੌ ਰੁਪਈਆ ਬਣਾਈ, ਤਾਂ ਇੱਕ ਕਿੱਲੇ ਦੇ ਵਿੱਚੋਂ ਤਿੰਨ ਟਰਾਲੀਆਂ ਤੂੜੀ ਦੀਆਂ ਬਣ ਗਈਆਂ, ਬਸ ਉਨਤਾਲੀ ਸੌ ਰੁਪਈਆ ਤੂੜੀ ਦਾ ਬਣ ਗਿਆ। ਹੁਣ ਜਿਹੜੇ ਕਿਸਾਨ ਵੀਰ ਕਹਿੰਦੇ ਅਸੀਂ ਤਾਂ ਤੂੜੀ ਵੇਚਾਂਗੇ, ਇਸ ਵਾਰ ਦਿਖਾਇਓ ਵੇਚ ਕੇ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਜੇਕਰ ਹਜ਼ਾਰ ਰੁਪਈਆ ਕੁਆਂਟਲ ਤੂੜੀ ਹੋ ਗਈ ਤਾਂ ਛਾਲਾਂ ਨਾ ਮਾਰੋ, ਕਿਉਂਕਿ ਤੂੜੀ ਦਾ ਕੋਈ ਪੱਕਾ ਰੇਟ ਨਹੀਂ ਹੁੰਦਾ। ਅਰਸ਼ ਤੋਂ ਫਰਸ਼ ਤੇ ਆਉਣ ਲੱਗਿਆ ਰੇਟ ਮਿੰਟ ਹੀ ਵੱਜਦਾ, ਤੇ ਆਹ ਵੱਜਿਆ। ਤੂੜੀ ਦੀ ਬਣਾਈ ਹੁਣ ਮਹਿੰਗੀ ਪੈ ਰਹੀ ਆ, ਲੈ ਵੇਚ ਲਓ ਤੂੜੀ ਹੁਣ। ਤਾਂ ਹੁਣ ਕਣਕ ਤੇ ਕੁੱਲ ਖਰਚਾ ਕਿੰਨਾ ਹੋ ਗਿਆ ਹੋਊਗਾ? ਆਪਣੇ ਕਿਸਾਨ ਵੀਰ ਪਤਾ ਕੀ ਕਹਿੰਦੇ ਆ, ਆ ਪੰਜ ਚਾਰ ਹਜ਼ਾਰ ਰੁਪਈਏ ਦੀ ਕਣਕ ਬੀਜੀ ਜਾਂਦੀ ਆ, ਇੰਨਾ ਖਰਚਾ ਆਉਂਦਾ ਗਾ। ਤਾਂ ਦੋਸਤੋ, ਇਸ ਦੇ ਵਿੱਚ ਕੋਈ ਵੀ ਫਾਲਤੂ ਖਰਚ ਨਹੀਂ ਲਾਇਆ, ਤੇ ਤਾਂ ਵੀ ਆਪਣਾ ਕੁੱਲ ਖਰਚਾ ਚੌਦਾਂ ਹਜ਼ਾਰ ਇੱਕ ਸੌ ਤੀਹ ਰੁਪਈਏ ਹੋ ਗਿਆ। ਹੁਣ ਕਈ ਕਿਸਾਨ ਵੀ ਹੈਰਾਨ ਹੋ ਜਾਣਗੇ, ਯਾਰ ਆਹ ਤਾਂ ਊਈਂ ਮਰੀ ਜਾਂਦਾ। ਇਸ ਦੇ ਵਿੱਚ ਮੈਂ ਕੋਈ ਵੀ ਫਾਲਤੂ ਖਰਚਾ ਨਹੀਂ ਲਾਇਆ। ਇਸ ਦੇ ਵਿੱਚ ਆਪਾਂ ਜਿਹੜੀ ਕਣਕ ਦੀ ਭਰਾਈ ਛਿਨਾਈ ਆ ਜਿਹੜੀ ਹੁੰਦੀ ਹੈ ਨਾ, ਉਹ ਬਿਲਕੁਲ ਵੀ ਨਹੀਂ ਲਾਇਆ। ਇਸ ਦੇ ਵਿੱਚ ਫਿਰ ਆਪਣਾ ਪੰਜ ਸੌ ਰੁਪਈਆ ਮੰਡੀ ਲੈ ਜਾਣ ਦੇ ਵਿੱਚ ਵੀ ਗੇੜਾ ਦਾ ਖਰਚਾ ਜਿਹੜਾ ਆਉਂਦਾ, ਉਹ ਵੀ ਨਹੀਂ ਲਾਇਆ। ਇਸ ਤੋਂ ਇਲਾਵਾ ਆਪਣੇ ਟਰੈਕਟਰ ਦੀ ਭੰਨ ਤੋੜ ਜਿਹੜਾ ਫਾਲਤੂ ਖਰਚਾ ਆਪਾਂ ਮੋਟਰਸਾਈਕਲ ਦੇ ਗੇੜੇ ਮਾਰਨ ਤੇ ਕਰਦੇ ਹਾਂ, ਉਹ ਵੀ ਨਹੀਂ ਲਾਇਆ। ਚਲੋ ਛੱਡੋ ਇਹ, ਐਂ ਤਾਂ ਫਿਰ ਖਰਚੇ ਬੜੇ ਨਿਕਲ ਆਉਣਗੇ। ਤਾਂ ਹੁਣ ਆਪਣੇ ਇੱਕ ਕਿੱਲੇ ਦੇ ਵਿੱਚੋਂ ਕਣਕ ਕਿੰਨੇ ਦੀ ਹੋ ਗਈ? ਸੱਠ ਮਣ ਕਿੱਲੇ ਦਾ ਕਣਕ ਹੋ ਗਈ ਆਪਣੀ ਚੌਵੀ ਕੁਇੰਟਲ ਕਿੱਲੇ ਦੀ। ਹੁਣ ਇਸ ਤੋਂ ਉੱਤੇ ਤਾਂ ਰੱਬ ਦਾ ਨਾਂ, ਚੌਵੀ ਕੁਇੰਟਲ ਦਾ ਦੜਾ ਪੈ ਗਿਆ ਆਪਣੀ। ਚੌਵੀ ਕੁਇੰਟਲ ਨੂੰ ਗੁਣਾ ਕੀਤੀ ਬਾਈ ਸੌ ਪਚੱਤਰ ਰੁਪਏ ਤੇ, ਤਾਂ ਚੁਰੰਜਾ ਹਜ਼ਾਰ ਛੇ ਸੌ ਰੁਪਈਆ ਆਪਣੀ ਕਣਕ ਬਚਾ ਗਈ। ਹੁਣ ਕਰਦੇ ਹਾਂ ਆਪਾਂ ਲੇਖਾ ਜੋਖਾ ਕਿ ਆਪਾਂ ਨੂੰ ਕਿੰਨਾ ਕੁ ਕੁਝ ਬਚ ਗਿਆ। ਹੁਣ ਚੁਰੰਜਾ ਹਜ਼ਾਰ ਛੇ ਸੌ ਰੁਪਈਏ ਦੀ ਕਣਕ ਹੋ ਗਈ, ਤੇ ਆਪਣਾ ਝੋਨਾ ਕਿੰਨੇ ਦਾ ਹੋਇਆ ਸੀਗਾ? ਛਿਆਹਠ ਹਜ਼ਾਰ ਨੱਬੇ ਰੁਪਈਆਂ ਦਾ। ਤਾਂ ਕੁੱਲ ਮਿਲਾ ਕੇ ਆਪਾਂ ਝੋਨੇ ਤੇ ਕਣਕ ਦੇ ਕਿੰਨੇ ਰੁਪਈਏ ਵੱਟ ਲਏ? ਇੱਕ ਲੱਖ ਵੀਹ ਹਜ਼ਾਰ ਛੇ ਸੌ ਨੱਬੇ ਰੁਪਈਏ ਫੁੱਲ ਝਾੜ ਲਾ ਕੇ ਵੱਟ ਲਏ। ਵੀ ਕਿੰਨੀ ਕਮਾਈ ਆ ਆਪਣੀ, ਹਨਾ। ਹੁਣ ਆਪਾਂ ਕੱਢਦੇ ਹਾਂ ਖਰਚਾ। ਤਾਂ ਆਪਣੇ ਝੋਨੇ ਦੇ ਉੱਪਰ ਖਰਚਾ ਕਿੰਨਾ ਹੋ ਗਿਆ ਸੀਗਾ? ਆਪਣਾ ਝੋਨੇ ਦੇ ਉੱਪਰ ਖਰਚਾ ਹੋਇਆ ਸੀਗਾ ਵੀਹ ਹਜ਼ਾਰ ਚਾਰ ਸੌ ਪਚਵੰਜਾ ਰੁਪਈਏ। ਵੀਹ ਹਜ਼ਾਰ ਚਾਰ ਸੌ ਪਚਵੰਜਾ ਰੁਪਈਏ ਨੂੰ ਆਪਾਂ ਜਿਹੜੀ ਪਹਿਲੀ ਕਿਸ਼ਤ ਦਿੱਤੀ ਸੀਗੀ ਪੈਂਤੀ ਹਜ਼ਾਰ ਰੁਪਈਆ, ਤੇ ਵਿਆਜ ਬਿਨਾਂ ਸੀਗਾ ਤਿੰਨ ਹਜ਼ਾਰ ਰੁਪਈਆ, ਅਠੱਤੀ ਹਜ਼ਾਰ ਦੇ ਵਿੱਚ ਜੋੜਿਆ।
ਤਾਂ ਆਪਣਾ ਕੁੱਲ ਖਰਚਾ ਝੋਨੇ ਝੋਨੇ ਤੇ ਹੋ ਗਿਆ ਅਠਵੰਜਾ ਹਜ਼ਾਰ ਚਾਰ ਸੌ ਪਚਵੰਜਾ ਰੁਪਈਏ। ਹੁਣ ਆਪਾਂ ਵਿੱਚ ਲਾਉਣੇ ਆ ਕਣਕ ਦਾ ਖਰਚਾ। ਹੁਣ ਕਣਕ ਦੀ ਜਿਹੜਾ ਖਰਚਾ ਹੋਇਆ ਸੀਗਾ, ਉਹ ਹੋਇਆ ਸੀਗਾ ਆਪਣਾ ਚੌਦਾਂ ਹਜ਼ਾਰ ਇੱਕ ਸੌ ਤੀਹ ਰੁਪਈਏ। ਹੁਣ ਕਿਸ਼ਤ ਕਿੰਨੀ ਹੈ? ਪੈਂਤੀ ਹਜ਼ਾਰ ਰੁਪਈਆ। ਤਿੰਨ ਹਜ਼ਾਰ ਰੁਪਈਆ ਵਿੱਚ ਵਿਆਜ ਲਾ ਲਿਆ, ਅਠੱਤੀ ਹਜ਼ਾਰ ਰੁਪਈਆ ਬਣ ਗਿਆ। ਅਠੱਤੀ ਹਜ਼ਾਰ ਦੇ ਵਿੱਚ ਕਣਕ ਦਾ ਖਰਚਾ ਜੋੜਦੇ ਆ ਚੌਦਾਂ ਹਜ਼ਾਰ ਇੱਕ ਸੌ ਤੀਹ ਰੁਪਈਏ, ਤਾਂ ਬਵੰਜਾ ਹਜ਼ਾਰ ਇੱਕ ਸੌ ਤੀਹ ਰੁਪਈਏ ਤੱਕ ਇਕੱਲਾ ਕਣਕ ਤੇ ਖਰਚਾ ਹੀ ਆ ਗਿਆ। ਹੁਣ ਆਪਾਂ ਜਿਹੜੀ ਆਮਦਨ ਆ ਉਹਦੇ ਨਾਲ ਵਾਧਾ ਘਾਟਾ ਕਰਦੇ ਹਾਂ ਕਿ ਆਪਾਂ ਨੂੰ ਕਿੰਨਾ ਕੁਝ ਬਚ ਗਿਆ। ਹੁਣ ਅਠਵੰਜਾ ਹਜ਼ਾਰ ਚਾਰ ਸੌ ਪਚਵੰਜਾ ਰੁਪਈਏ ਪਲੱਸ ਬਵੰਜਾ ਹਜ਼ਾਰ ਇੱਕ ਸੌ ਤੀਹ ਰੁਪਈਏ ਜੋੜੇ ਤਾਂ ਆਪਣਾ ਕਣਕ ਝੋਨੇ ਦੇ ਉੱਪਰ ਤਾਂ ਇੱਕ ਲੱਖ ਦਸ ਹਜ਼ਾਰ ਪੰਜ ਸੌ ਪਚਾਸੀ ਰੁਪਈਏ ਬਣਦੇ ਆ। ਤੇ ਹੁਣ ਆਪਣੀ ਆਮਦਨ ਕਿੰਨੀ ਹੋਈ ਸੀ? ਆਪਣੇ ਛਿਆਹਠ ਹਜ਼ਾਰ ਨੱਬੇ ਰੁਪਈਏ ਦਾ ਝੋਨਾ ਤੇ ਚੁਰੰਜਾ ਹਜ਼ਾਰ ਛੇ ਸੌ ਰੁਪਈਏ ਦੀ ਹੋਈ ਸੀ ਕਣਕ, ਦੋਨੇ ਜੋੜ ਕੇ ਇੱਕ ਲੱਖ ਵੀਹ ਹਜ਼ਾਰ ਛੇ ਸੌ ਨੱਬੇ ਰੁਪਈਏ ਬਣੇ ਸੀ। ਹੁਣ ਇੱਕ ਲੱਖ ਵੀਹ ਹਜ਼ਾਰ ਛੇ ਸੌ ਨੱਬੇ ਰੁਪਈਏ ਦੇ ਵਿੱਚੋਂ ਆਪਣਾ ਖਰਚਾ ਘਟਾਤਾ ਇੱਕ ਲੱਖ ਦਸ ਹਜ਼ਾਰ ਪੰਜ ਸੌ ਪਚਾਸੀ ਰੁਪਈਏ, ਤਾਂ ਆਪਾਂ ਨੂੰ ਦਸ ਹਜ਼ਾਰ ਇੱਕ ਸੌ ਪੰਜ ਰੁਪਈਏ ਬਚ ਗਏ। ਯਾਨੀ ਕਿ ਜੇਕਰ ਆਪਾਂ ਪੰਜ ਛੇ ਕਿੱਲੇ ਜ਼ਮੀਨ ਠੇਕੇ ਤੇ ਲੈਂਦੇ ਹਾਂ ਤਾਂ ਪ੍ਰਤੀ ਮਹੀਨਾ ਪੰਜ ਚਾਰ ਹਜ਼ਾਰ ਰੁਪਈਆ ਆਮਦਨ ਹੋਵੇਗੀ, ਇੰਨੇ ਕੁ ਰੁਪਈਏ ਬਚਦੇ ਆ। ਹੁਣ ਦੋਸਤੋ, ਜੇਕਰ ਮੈਂ ਝੋਨੇ ਤੇ ਕਣਕ ਦੀ ਲਵਾਈ, ਛਨਾਈ ਤੇ ਭਰਾਈ ਦਾ ਖਰਚਾ ਐਡ ਕਰ ਦਿਆਂ ਨਾ, ਤਾਂ ਆਪਾਂ ਨੂੰ ਕੁਝ ਵੀ ਨਹੀਂ ਬਚਣਾ। ਇਸ ਤੋਂ ਇਲਾਵਾ ਜੇਕਰ ਆਪਾਂ ਝੋਨੇ ਤੇ ਕਣਕ ਦਾ ਜਿਹੜਾ ਗੇੜਾ ਲਾਉਂਦੇ ਹਾਂ ਮੰਡੀ ਦੇ ਵਿੱਚ, ਉਹਦਾ ਖਰਚਾ ਐਡ ਕਰ ਦਿਆਂ ਨਾ, ਤਾਂ ਕੰਮ ਹੋਰ ਵੱਧ ਜੂ। ਜੇਕਰ ਆਪਾਂ ਖੇਤਾਂ ਦੇ ਵਿੱਚ ਕੋਈ ਦਿਹਾੜੀਆਂ ਪਾਉਣੇ ਆ ਜਾਂ ਰੇਹਾਂ ਸਪਰੇਹਾਂ ਕਿਰਾਏ 'ਤੇ ਕਰਾਉਣੇ ਆ ਜਾਂ ਕੋਈ ਸੀਰੀ ਵਿੱਚ ਪਾਉਣੇ ਆ, ਫਿਰ ਤਾਂ ਆਪਣਾ ਸਾਰਾ ਕੁਝ ਪੱਲੇ ਹੋ ਜਾਊਗਾ। ਜੇਕਰ ਆਪਣੀ ਕੋਈ ਭੰਨ ਤੋੜ ਹੁੰਦੀ ਆ, ਆਪਣਾ ਟਰੈਕਟਰ ਦਾ ਕੁਛ ਭੰਨਿਆ ਜਾਂਦਾ ਜਾਂ ਮੋਟਰ ਚੋਰੀ ਹੋ ਜਾਂਦੀ ਹੈ, ਤਾਰਾਂ ਚੋਰੀ ਹੋ ਜਾਂਦੀਆਂ ਜਾਂ ਮੋਟਰ ਸੜ ਜਾਂ ਸੜ ਜਾਂਦੀ ਹੈ, ਵੈਸੇ ਸਾਲ ਦੇ ਵਿੱਚ ਇੱਕ ਵਾਰੀ ਸੜ ਹੀ ਜਾਂਦੀ, ਇੱਕ ਵਾਰੀ ਕੰਮ ਕਰਾਉਣਾ ਹੀ ਪੈਂਦਾ, ਤਾਂ ਆਪਣੇ ਪੱਲਿਓਂ ਕਿੰਨਾ ਕੁ ਜ਼ਿਆਦਾ ਖਰਚਾ ਹੋ ਜਾਵੇਗਾ, ਫਿਰ ਤੁਸੀਂ ਹਿਸਾਬ ਆਪ ਲਾ ਲਓ। ਜੇਕਰ ਕੁਦਰਤੀ ਮਾਰ ਪੈਂਦੀ ਹੈ, ਜਿਵੇਂ ਕਿ ਸਾਡੇ ਖੇਤਾਂ ਉੱਪਰ ਵੀ ਲਗਾਤਾਰ ਦੋ ਸਾਲ ਹੋ ਗਏ ਗੜੇ ਪੈਂਦੇ ਆ, ਤਾਂ ਗੜੇ ਪੈਣ ਵਾਲੀ ਜਗ੍ਹਾ ਦੇ ਵਿੱਚ ਕਈ ਵਾਰ ਤਾਂ ਦਸ ਦਸ ਮਣ, ਜਾਣੀ ਕਿ ਚਾਰ ਪੰਜ ਕੁਇੰਟਲ ਕਣਕ ਹੋਈ ਆ। ਵੈਸੇ ਵੀ ਗੜੇ ਪੈਣ ਨਾਲ ਛੇ ਸੱਤ ਕੁਇੰਟਲ ਨੁਕਸਾਨ ਤਾਂ ਹੋ ਹੀ ਜਾਂਦਾ। ਜੇਕਰ ਇਸ ਤਰ੍ਹਾਂ ਕੋਈ ਮਾਰ ਪੈਂਦੀ ਆ, ਫੇਰ ਤਾਂ ਪੁੱਛੋ ਹੀ ਨਾ, ਫਿਰ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ ਗਾ। ਵੈਸੇ ਆਪਣਾ ਕਸੂਰ ਸਾਰਾ ਕਿਸਾਨਾਂ ਦਾ ਹੀ ਆ, ਕਿਉਂਕਿ ਜਿੱਥੇ ਗੜੇ ਪਏ ਆ ਨਾ, ਉੱਥੇ ਵੀ ਪੰਜ ਸੱਤ ਹਜ਼ਾਰ ਰੁਪਈਆ ਪ੍ਰਤੀ ਕਿੱਲਾ ਠੇਕਾ ਵਧਾ ਦਿੱਤਾ, ਨਾਲੇ ਤੂੜੀ ਤੱਕ ਨਹੀਂ ਪੱਲੇ ਪਈ। ਤਾਂ ਦੋਸਤੋ, ਹੁਣ ਆਪਾਂ ਲਾਉਂਦੇ ਹਾਂ ਧਰਨੇ ਕਿ ਸਰਕਾਰ ਸਾਨੂੰ ਮੁਆਵਜ਼ਾ ਦੇਵੇ ਤੇ ਠੇਕਾ ਆਪਾਂ ਪੰਜ ਸੱਤ ਹਜ਼ਾਰ ਰੁਪਈਆ ਆਏ ਸਾਲ ਚੱਕ ਦਿੰਦੇ ਹਾਂ। ਹਾਂ, ਜਿੱਥੇ ਚੌਂਤੀ ਚੌਂਤੀ ਕੁਇੰਟਲ ਕਣਕ ਨਿਕਲੀ ਆ, ਉੱਥੇ ਝੋਨਾ ਵੀ ਅੱਸੀ ਕੁਇੰਟਲ ਝੜੂਗਾ, ਤਾਂ ਢਾਈ ਲੱਖ ਰੁਪਈਆ ਵੱਟਿਆ ਜਾਊਗਾ। ਹਾਂ, ਉੱਥੇ ਤੁਸੀਂ ਠੇਕਾ ਜ਼ਰੂਰ ਦੋ ਲੱਖ ਰੁਪਈਆ ਕਰ ਸਕਦੇ ਹੋ, ਤੁਹਾਨੂੰ ਪੰਜਾਹ ਸੱਠ ਹਜ਼ਾਰ ਰੁਪਈਆ ਬਚ ਜਾਵੇਗਾ। ਉੱਥੇ ਠੇਕਾ ਦੋ ਲੱਖ ਹੋਣਾ ਚਾਹੀਦਾ। ਮੈਂ ਖੁਦ ਕਹਿੰਦਾ, ਜਿੱਥੇ ਚੌਂਤੀ ਕੁਇੰਟਲ ਕਿੱਲੇ ਦੀ ਕਣਕ ਝੜਦੀ ਹੈ ਤਾਂ ਦੋ ਲੱਖ ਰੁਪਈਆ ਠੇਕੇ ਦਾ ਕੋਈ ਬਹੁਤਾ ਜ਼ਿਆਦਾ ਨਹੀਂ। ਚੌਂਤੀ ਕੁਇੰਟਲ ਕਣਕ ਵਾਲੀ ਜਿਹੜੀ ਗੱਲ ਕਰਦੇ ਆ, ਇਹ ਝਾੜ ਤਾਂ ਆਪਣੀ ਯੂਨੀਵਰਸਿਟੀ ਨੇ ਆਪਣੇ ਵੈਬਸਾਈਟ ਦੇ ਉੱਤੇ ਵੀ ਚਾੜਤਾ, ਕਹਿੰਦੇ ਇੰਨਾ ਕੁ ਝਾੜ ਆਇਆ, ਤਾਂ ਮੰਨ ਲੈਂਦੇ ਆ ਕਿ ਚੌਂਤੀ ਕੁਇੰਟਲ ਪ੍ਰਤੀ ਏਕੜ, ਜਾਣੀ ਕਿ ਪਚਾਸੀ ਕੁ ਮਣੀ ਬਣ ਗਿਆ, ਇੰਨਾ ਕੁ ਝਾੜ ਕਣਕ ਨੇ ਦੇ ਦਿੱਤਾ। ਇੱਥੇ ਮੈਂ ਠੇਕੇ ਤੇ ਜ਼ਮੀਨ ਦੇਣ ਵਾਲੇ ਦੇ ਨਾਲ ਆ ਕਿ ਤੁਹਾਨੂੰ ਦੋ ਕੁ ਲੱਖ ਰੁਪਈਆ ਕਿੱਲਾ ਮੰਗਣਾ ਚਾਹੀਦਾ, ਕਿਉਂਕਿ ਯਾਰ ਇੰਨੀ ਜ਼ਿਆਦਾ ਆਮਦਨ ਜੇਕਰ ਤੁਹਾਨੂੰ ਹੋ ਰਹੀ ਆ ਤਾਂ ਠੇਕੇ ਤੇ ਦੇਣ ਵਾਲੇ ਨੂੰ ਵੀ ਦੋ ਕੁ ਲੱਖ ਰੁਪਈਆ ਦੇ ਦਿਓ, ਤੁਹਾਡਾ ਕੀ ਘਟ ਜੂਗਾ। ਨਾਲੇ ਮੈਨੂੰ ਯਕੀਨ ਆ ਜਾਊਗਾ ਕਿ ਵਾਕਈ ਆਪਣੇ ਪੰਜਾਬ ਦੇ ਵਿੱਚ ਪਚਾਸੀ ਮਣ ਕਿੱਲੇ ਦੀ ਕਣਕ ਫਿਰ ਝੜਦੀ ਹੀ ਝੜਦੀ ਹੈ ਜੇਕਰ ਠੇਕਾ ਦੋ ਲੱਖ ਰੁਪਈਆ ਹੋ ਗਿਆ ਤਾਂ। ਹੁਣ ਦੋਸਤੋ ਇਹਦੇ ਵਿੱਚ ਮੈਂ ਖਰਚੇ ਜਿਹੜੇ ਆ ਬਹੁਤ ਹੀ ਜ਼ਿਆਦਾ ਥੋੜ੍ਹੇ ਲਾਏ ਆ। ਜੇਕਰ ਥੋੜ੍ਹੇ ਜਿਹੇ ਮੈਂ ਖਰਚੇ ਵਧਾ ਦਿਆਂ ਜਿਵੇਂ ਆਪਣੇ ਕਿਸਾਨ ਵੀਰ ਕਰਦੇ ਆ ਤਾਂ ਤੁਹਾਨੂੰ ਇੰਨਾ ਵੀ ਨਹੀਂ ਬਚਣਾ। ਇਸ ਕਰਕੇ ਮੈਂ ਤੁਹਾਨੂੰ ਬਾਰ-ਬਾਰ ਇੱਕੋ ਗੱਲ ਸਮਝਾਉਣਾ ਕਿ ਆਪਣੇ ਤੇ ਕੁਦਰਤੀ ਮਾਰਾਂ ਵੀ ਪੈਂਦੀਆਂ ਤੇ ਆਪਣੇ ਤੇ ਸਰਕਾਰਾਂ ਵੀ ਨਹੀਂ ਰਾਜੀ, ਮੰਡੀਆਂ 'ਚ ਵੀ ਧੱਕੇ ਖਾਂਦੇ ਆ। ਤਾਂ ਕੁੱਲ ਮਿਲਾ ਕੇ ਆਪਾਂ ਨੂੰ ਠੇਕਾ ਉਨਾ ਕੁ ਚੱਕਣਾ ਚਾਹੀਦਾ ਕਿ ਆਪਾਂ ਨੂੰ ਕਿੱਲੇ ਦਾ ਚਾਲੀ ਪੰਜਾਹ ਹਜ਼ਾਰ ਰੁਪਈਆ ਬਚ ਜੇ, ਇੰਨੀ ਕੁ ਪੱਕੀ ਆਮਦਨ ਹੋ ਜੇ, ਕਿਉਂਕਿ ਜੇਕਰ ਝਾੜ ਵੀ ਘਟ ਗਿਆ ਤਾਂ ਵੀ ਆਪਣੇ ਸਾਰਾ ਕੁਝ ਪੱਲੇ ਪੈ ਜਾਣਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।